ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਦਿਨਾਨਗਰ ਹਲਕੇ ਦੇ ਪੰਡੋਰੀ ਨਜ਼ਦੀਕ ਪੈਂਦੇ ਗੱਦੀ ਨਾਲੇ ਵਿੱਚ ਪਾਣੀ ਓਵਰਫਲੋ ਚੱਲ ਰਿਹਾ ਹੈ ਜਿਸ ਦੇ ਕਾਰਨ ਇਸ ਨਾਲੇ ਦੇ ਨਜ਼ਦੀਕ ਪੈਂਦੇ ਕਈ ਪਿੰਡਾਂ ਨੂੰ ਚੋੜਨ ਵਾਲੇ ਪੁਲ ਦੇ ਉੱਪਰੋਂ ਪਾਣੀ ਚੱਲ ਰਿਹਾ ਹੈ ਪਾਣੀ ਓਵਰਫਲੋ ਹੋਣ ਦੇ ਕਾਰਨ ਇਸ ਪੁਲ ਦੇ ਪਾਰ ਵਸੇ ਪੰਜ ਪਿੰਡਾਂ ਦੇ ਲੋਕਾਂ ਲਈ ਆਪਣੇ ਪਿੰਡਾਂ ਨੂੰ ਜਾਣ ਦਾ ਰਸਤਾ ਵੀ ਬੰਦ ਹੋ ਗਿਆ ਹੈ ਲੋਕ ਆਪਣੀ ਜ਼ਿੰਦਗੀ ਖਤਰੇ ਵਿੱਚ ਪਾ ਕੇ ਇਸ ਪੁਲ ਨੂੰ ਬੜੀ ਮੁਸ਼ਕਲਾਂ ਨਾਲ ਪਾਰ ਕਰ ਰਹੇ ਹਨ ਅਦੇਸ ਦੇ ਆਸ-ਪਾਸ ਲਗਦੇ ਕਈ ਪਿੰਡਾਂ ਦੇ ਖੇਤਾਂ ਵਿੱਚ ਪਾਣੀ ਭਰ ਗਿਆ ਹੈ ਜਿਸ ਨਾਲ ਇਨ੍ਹਾਂ ਪਿੰਡਾਂ ਦੇ ਲੋਕਾਂ ਨੂੰ ਆਪਣੀਆਂ ਫਸਲਾਂ ਖਰਾਬ ਹੋਣ ਦਾ ਡਰ सता ਰਿਹਾ ਹੈ ਗੁਰਦਾਸਪੁਰ ਤੋਂ ਪੱਤਰਕਾਰ ਜਤਿੰਦਰ ਸੋਢੀ ਦੀ ਖਾਸ ਰਿਪੋਰਟ ਨਾਪੋਲੀ ਤੋਂ ਨੰਗਿਆ ਵੀ ਨਹੀਂ ਜਾਂਦਾ ਇੰਨਾ ਇੱਥੇ ਪਾਣੀ ਚੜਿਆਦਾ ਆ। ਤੋਤੇ ਸ਼ਾਮੀ ਜਾਇਦਾ ਰੋਟੀ ਦੇਣਾ। ਰੋਟੀ ਦੇਣ ਚਾਹੀਦਾ। ਤੇ ਮੰਡ ਭਾਜੀ ਉਧਰ ਹੀ ਉੱਤੇ। ਕੋਈ ਨਹੀਂ। ਤੇ ਬੜਾ ਜਿਆਦਾ ਇੱਥੇ ਕੰਮ ਦਿੱਕਤ ਹੋ ਗਈ ਦੀ ਆ। ਹੁਣ ਨਾ ਕੋਈ ਰਾਹ ਆ ਨਾ ਉਧਰ ਧੁੱਸੀ ਬਣੀ ਦੀ ਆ। ਉੱਥੇ ਵੀ ਚਿੱਕੜ ਚਿੱਕੜ ਹੋਏ ਦਾ। ਉਹ ਕਹਿੰਦੇ ਮਲਵਾ ਸੋੜਦਾਂਗੇ ਹਜ ਤੱਕ ਕੋਈ ਸੁੱਟਿਆ ਨਹੀਂ ਉਹਨਾਂ ਨੇ ਬਜਰਾ-ਬੁਜਰਾ ਕੋਣ। ਇਹ ਸਰ ਪਾਣੀ ਦੀ ਬਾਰਿਸ਼ ਦਾ ਪਾਣੀ ਆ ਉਹਦਾ ਕਰਕੇ ਦਿੱਕਤ ਆਂਦੀ ਆ। ਤੇ ਸਾਰੀ ਪੋਲ ਥੋੜਾ ਉੱਪਰ ਹੋਏਗਾ ਤੇ ਫੇਰ ਕੋਈ ਗੱਲ ਨਹੀਂ ਫੇਰ ਦਿੱਕਤ ਨਹੀਂ ਕੋਈ ਇਦਾਂ ਦੀ। ਮਾਮ ਮੁਲਖਰਾਦਰ ਵਾਸੀ ਪਿੰਡ ਨਾਲ ਦਾ ਸਾਫਕਾ ਸਰਪੰਚਾਂ 20 25 ਸਾਲ ਮੈਂ ਸਰਪੰਚੀ ਕੀਤੀ ਆ ਪਿੰਡ ਚ ਤੇ ਆ ਜਿਹੜਾ ਸਾਡਾ ਗੱਦੀ ਨਾਲਾ ਆਂਦਾ ਬੜੀ ਵੱਡੀ ਸਮੱਸਿਆ ਵਾ ਇਹਦੇ 3-4 ਪਿੰਡ ਪੈਂਦੇ ਆ ਦਲੇਰਪੁਰ ਖੇੜਾ ਚੇਚੀਆਂ ਛੋੜੀਆਂ ਹੋਰ ਜਗਤਪੁਰ ਟਾਂਡਾ ਇਹਦੇ ਸਾਰੇ ਇਹ ਰਸਤਾ ਇਹ ਟੁਕਮਾ ਸੀਗਾ ਇਹ ਜਿਹੜਾ ਪੁਲ ਵਾਣਾ ਇਹ ਬਹੁਤ ਪੁਰਾਣਾ ਪੁਲੀਆਂ ਪਾਈਆਂ ਸੀਗੀਆਂ ਸੱਜਣਾਂ ਪਾਈਪਾਂ ਹੁੰਦੀਆਂ ਸੀਮਿੰਟ ਦੀਆਂ ਉਦੇ ਨਾਲ ਜਦੋਂ ਪਾਣੀ ਬਰਸਾਤਾਂ ਦਾ ਗੱਦੀ ਨਾਲਾ ਘਰੋਟੇ ਤੱਕ ਪਾਣੀ ਆਉਂਦਾ ਇਸ ਇਲਾਕੇ ਚ ਦੀ ਸਾਰੀਆਂ ਫਸਲਾਂ ਡੁੱਬ ਜਾਂਦੀਆਂ ਨਿਕਾਸ ਕੋਈ ਨਹੀਂ ਆ ਬੱਚੇ ਸਕੂਲ ਆਉਣਾ ਜਾਣਾ ਬੰਦ ਹੋਏ ਪਏ ਆ ਸਰਕਾਰ ਦੇ ਅੰਦਰ ਕੋਈ ਧਿਆਨ ਨਹੀਂ ਆ ਇਹ ਜਿਹੜਾ ਪੁਲ ਵਾ ਇਹਨੂੰ ਬਕਾਇਦਾ ਇੱਥੇ ਸਲੇਬ ਪਾ ਕੇ ਜਿਹਦਾ ਪੁਲ ਬਣੇ ਫਿਰ ਲੋਕਾਂ ਦਾ ਨਿਕਾਸ ਪਾਣੀ ਦਾ ਹੋਵੇ ਲੋਕ ਇੰਦਰ ਆਣ ਜਾਣਗੇ ਸਾਰਾ ਸੰਪਰਕ ਟੁੱਟਿਆ ਹੋਇਆ ਸਾਰੇ ਪਿੰਡਾਂ ਦਾ ਪੁਲ ਡੁੱਬ ਗਿਆ ਪੁਲ ਡੁੱਬਾ ਪਾਣੀ ਪਾਣੀ ਚ ਡੁੱਬਾ ਹੋਇਆ ਪੁਲ ਪੁਲ ਲੰਭਦਾ ਨਹੀਂ ਪਿਆ ਇੱਥੇ ਇੱਕ ਵਾਰ ਦੋ ਬੱਚੇ ਵੀ ਦੋ ਰੋੜ ਕੇ ਡੁੱਬ ਕੇ ਮਰ ਗਏ ਸੀਗਾ ਪਰ ਸਰਕਾਰ ਦਾ ਇੱਧਰ ਅਜੇ ਤੱਕ ਕੋਈ ਧਿਆਨ ਨਹੀਂ ਆਇਆ ਐਮਪੀ ਬਣੇ ਐਮਐਲਏ ਬਣੇ ਮੰਤਰੀ ਬਣੇ ਪਰ ਇਸ ਪੋਲ ਦਾ ਕਿਸੇ ਨੇ ਵੀ ਅਜੇ ਤੱਕ ਢੁਕਮਾ ਪ੍ਰਬੰਧ ਨਹੀਂ ਕੀਤਾ ਇਹ ਗੱਦੀ ਨਾਲ ਜਦੋਂ ਬਰਸਾਤ ਆਉਂਦੀ ਆ ਤੇ ਇਹ ਲੋਕਾਂ ਦਾ ਸੰਪਰਕ ਇਸ ਸ਼ਹਿਰ ਨਾਲੋਂ ਪਿੰਡਾਂ ਨਾਲੋਂ ਟੁੱਟ ਜਾਂਦਾ ਜੇ ਕੋਈ ਬਿਮਾਰ ਹੋ ਜਾਂਦਾ ਉਹਦੇ ਲਈ ਬੜੀ ਮੁਸ਼ਕਲ ਆਉਂਦੀਆਂ 5-700 ਕਿੱਲਾ ਜ਼ਮੀਨ ਜਿਹੜੀ ਡੁੱਬ ਗਈ ਹੈ ਝੋਨਾ ਵੀ ਬਰਬਾਦ ਹੋ ਗਿਆ ਲੋਕਾਂ ਦਾ ਗੰਨਾ ਵਿੱਚ ਡੁੱਬ ਗਿਆ ਪੱਠੇ ਸਭ ਮਰ ਗਏ ਸਰਕਾਰ ਦਾ ਇੱਧਰ ਕੋਈ ਵੀ ਧਿਆਨ ਨਹੀਂ ਗਿਆ ਸਰਕਾਰਾਂ ਆਉਂਦੀਆਂ ਨਾ ਤੇ ਇੱਕ ਵੋਟਾਂ ਲੈ ਕੇ ਤੁਰ ਜਾਂਦੀਆਂ ਨਾ ਮੁੜ ਕੇ ਕੋਈ ਨਹੀਂ ਰਾਤੀ ਆਰ ਪਾਰ ਵੇਖ ਲੇਖੋ ਤੁਹਾਡੇ ਸਾਹਮਣੇ ਉਹ ਲੇਡੀਜ਼ ਖੜੀਆਂ ਨਾ ਉਹ ਲੰਘਣ ਨੂੰ ਉਹਨਾਂ ਨੂੰ ਕੋਈ ਨਿਕਾਸ ਨਹੀਂਗਾ ਉਹ ਤਾਂ ਨਾ ਦਿੱਤੇ ਕਿਸਤੀ ਬੇੜੀ ਪੈ ਸਕਦੀ ਕਿ ਨਾ ਕੁਛ ਇਹ ਕਈਆਂ ਦਿਨਾਂ ਤੋਂ ਚੌਂਦੀ ਬਰਸਾਤ ਸਰੀ ਇਹੋ ਸਮੱਸਿਆ ਵਾ ਅਹੇ ਤਾਂ ਕੋਈ ਲੀਡਰ ਕੋਈ ਬੰਦਾ ਇੱਥੇ ਨਹੀਂ ਆਇਆ ਕੋ ਪ੍ਰਸ਼ਾਸਨ ਦਾ ਅਧਿਕਾਰੀ ਵੀ ਨਹੀਂ ਆਇਆ ਜਿਨੇ ਵੇਖ ਕੇ ਮੌਕਾ ਤੇ ਕੋਈ ਕਿਸੇ ਨੂੰ ਜਾਗਰੂਤੀ ਕਰਾਈ ਹੋਵੇ ਸਰਕਾਰ ਨੂੰ ਤੇ ਲੋਕ ਜਿਹੜੇ ਨਾ ਇੰਨੇ ਪਰੇਸ਼ਾਨ ਇਨਾ ਇਨਾ ਵਾਅ ਧਿਆਨ ਦੇ ਰੱਖ ਕੇ ਸਰਕਾਰ ਨੂੰ ਤੁਹਾਡੇ মিডিਆ ਰਾਹੀਂ ਇਹ ਸਰਕਾਰ ਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ ਭਈ ਇਹਦਾ ਕੋਈ ਧੁਕਮਾ ਪ੍ਰਬੰਧ ਕੀਤਾ ਜਾਵੇ ਜਿਹੜੇ ਲੋਕ ਆਣ ਜਾਣ ਨੂੰ ਪੱਟਾ ਦਿੱਤਾ ਬੱਚੇ ਸਕੂਲ ਆਪਣੇ ਭੇਜ ਸਕਣ